ਸੋ Ludhiana ਦੇ ਸ਼ਾਹਪੁਰ ਰੋਡ ਖੜੇ ਹਾਂ, ਜਿੱਥੇ ਆ- ਕੁਛ ਹੀ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜਾ ਉਮੀਦਵਾਰ ਹੈ ਅਸ਼ੋਕ ਪ੍ਰਸ਼ਾਦ ਆਪਣੇ ਇਸ ਜਗ੍ਹਾ ਦੇ ਉੱਪਰ ਆਪਣੀ ਵੋਟ ਕਾਸਟ ਕਰਨਗੇ। ਤਾਂ ਜਿਹੜੀ ਆਮ ਜਿਹੜੇ ਮਤਦਾਤਾ ਹੈ, ਸਵੇਰ ਤੋਂ ਹੀ ਜਿਹੜਾ ਮੌਸਮ ਜਿਹੜਾ ਖੁਸ਼ਨੁਮਾਰ ਹੋ ਗਿਆ, ਹਲਕੀ ਹਲਕੀ ਬੂੰਦਾਬਾਂਦੀ ਇਸ ਦਾ ਮੌਸਮ ਨੇ ਆਪਣੀ ਕਰਵਟ ਦਿੱਤੀ। ਤਾਂ ਜਿਹੜੇ ਮ- ਖਾਸ ਕਰਕੇ ਬਜ਼ੁਰਗ ਮਹਿਲਾ ਇੱਥੇ ਆਪਣੀ ਵੋਟ ਕਾਸਟ ਕਰਨ ਪਹੁੰਚੇ ਹੈ ਤੇ ਗੱਲਬਾਤ ਨੇ। ਕੀ ਨੰਬਰ ਡਾਲਣਾ ਜੀ?
ਹਾਂਜੀ ਨਾ, ਮੇਰਾ ਨਾਮ ਹੈ ਜੀ ਸੋਨਲਤਾ ਸੋਫਤ।
ਵੋਟ ਪਾ ਦੀ ਆਪਣੀ?
ਹਾਂਜੀ, ਡਾਲ।
ਕਿਸ ਤਰ੍ਹਾਂ ਲੱਗਾ ਤੁਹਾਨੂੰ ਵੋਟ ਪਈ ਤੁਹਾਡੀ?
ਬੜਾ ਅੱਛਾ ਲੱਗਾ ਜੀ ਕਿ ਸਾਨੂੰ ਜਿੱਦਾਂ ਕੋਈ ਫੈਸਟੀਵਲ ਹੁੰਦਾ ਹੈ, ਸੈਲੀਬ੍ਰੇਟ ਕਰੀਦਾ, ਉੱਦਾਂ ਸਾਨੂੰ ਅੱਛਾ ਲੱਗਿਆ ਵੋਟ ਪਾ ਕੇ।
ਅਹ ਕਿੰਨੀ ਉਮਰ ਤੁਹਾਡੀ ਜੀ?
ਪਚੱਤਰ।
ਸੱਤਰ। ਅਹ ਬਿਲਕੁਲ ਆਪ ਸਹਾਰਾ ਲੈ ਕੇ ਆਏ ਹੋ ਵੀ ਤੁਹਾਡਾ ਤੁਸੀਂ ਸਮਝਿਆ ਵੀ ਤੁਹਾਡਾ ਫਰਜ਼ ਹੈ ਵੋਟ ਪਾਉਣਾ?
ਬਿਲਕੁਲ, ਮੇਰੇ ਨਾ ਨੀ ਰਿਪਲੇਸਮੈਂਟ ਹੋਇਆ ਹੈ।
ਓਕੇ ਓਕੇ
ਇਸ ਲਈ ਮੈਂ ਨਾ ਇੱਦਾਂ ਆਉਣਾ ਪਿਆ ਮੈਨੂੰ।
ਗੋਡੇ ਦੇ ਆਪਰੇਸ਼ਨ ਹੋਣ ਦੇ ਬਾਅਦ ਤੁਸੀਂ ਆਪਣਾ ਮਤਦਾਨ ਦਾ ਵੀ ਆਪਣਾ ਪ੍ਰਯੋਗ ਕਰਨ ਆਏ, ਆਪਣਾ ਫਰਜ਼ ਸਮਝਿਆ।
ਹਾਂਜੀ।
ਕਿ ਸਭ ਨੂੰ
ਸਭ ਮੈਂ ਕਹਿੰਦੀ ਹਾਂ ਵੀ ਸਾਰਿਆਂ ਨੂੰ ਵੋਟ ਪਾਉਣਾ ਚਾਹੀਦਾ ਹੈ। ਅਗਰ ਅਸੀਂ ਚਾਹੁੰਦੇ ਹਾਂ ਵੀ ਸਾਡੇ ਵਾਸਤੇ ਕੁਝ ਹੋਵੇ, ਸਾਡੀਆਂ ਜਿਹੜੀਆਂ ਡਿਮਾਂਡਸ ਹੈ, ਅਗਰ ਅਸੀਂ ਵੋਟ ਪਾਵਾਂਗੇ ਕਿਸੇ ਪਾਰਟੀ ਨੂੰ, ਜਿਸ ਨੂੰ ਵੀ ਪਾਣਾ ਹੈ, ਤਾਕਤਵਰ ਬਣਾਈਏ, ਤਾਂ ਹੀ ਸਾਡੀਆਂ ਡਿਮਾਂਡਸ ਪੂਰੀਆਂ ਹੋਣਗੀਆਂ ਨਾ।
ਹਾਂਜੀ ਹਾਂਜੀ
ਇਹ
ਮੈਨੂੰ ਫਿੰਗਰ ਦਿਖਾਣਾ ਆਪਣੀ ਕਿੱਥੇ ਵਾਲੀ ਆ। ਸੋ ਆ ਫਿੰਗਰ ਹੈ, ਜਦੋਂ ਸੱਤਰ ਪਝੱਤਰ ਸਾਲ ਦੀ ਇੱਕ ਬਜ਼ੁਰਗ ਮਹਿਲਾ ਖਾਸ ਆਪਣਾ ਇੱਕ ਫਰਜ਼, ਨੈਤਿਕ ਫਰਜ਼ ਸਮਝੇ ਤੇ ਆਪਣੀ ਵੋਟ ਕਾਸਟ ਕਰਨ ਵਾਸਤੇ, ਤੇ ਇੱਕ ਬਹੁਤ ਵੱਡਾ ਇੱਕ ਉਹਨਾਂ ਨੌਜਵਾਨਾਂ ਵਾਸਤੇ, ਉਹਨਾਂ Ludhiana ਸ਼ਹਿਰ ਵਾਸਤੇ ਇੱਕ ਸੰਦੇਸ਼ ਹੈ ਵੀ ਅਗਰ ਪਝੱਤਰ ਸਾਲ ਦੇ ਬਜ਼ੁਰਗ ਇੱਥੇ ਆਪਣਾ ਹੱਕ ਸਮਝ ਕੇ, ਆਪਣਾ ਰਾਈਟ ਸਮਝ ਕੇ ਆਪਣੀ ਵੋਟ ਕਾਸਟ ਕਰਦੇ, ਤਾਂ ਤੁਹਾਡਾ ਵੀ ਫਰਜ਼ ਬਣਦਾ ਤੇ ਮੌਕੇ ਤੇ ਆ ਕੇ ਆਪਣੀ ਵੋਟ ਕਾਸਟ ਕਰਕੇ ਆਪਣਾ ਇੱਕ ਲੋਕਤੰਤਰ ਸਭ ਤੋਂ ਵੱਡਾ ਕੁੰਭ ਦਾ ਆਪਣਾ ਹਿੱਸਾ ਬਣੋ। ਤੇ ਹੋਰ ਵੀ ਮੇਰਾ ਮੌਜੂਦ ਹੈ ਵੋਟ ਬਣਾਇਆ। ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ ਜੀ?
ਉਰਮਿਲ।
ਅਹ ਕਿੰਨੀ ਉਮਰ ਤੁਹਾਡੀ?
ਚੁਰੰਜਾ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਤੁਸੀਂ ਵੋਟ ਕਾਸਟ ਕਰਨ ਆਏ, ਕਿੱਧਰ ਰਿਹਾ ਮੌਸਮ, ਕਿੱਦਾਂ ਸੀ ਅੱਜ ਸਵੇਰ ਸੇ ਤੇ ਕਿੱਦਾਂ ਦੀ ਮੌਸਮ?
ਸਵੇਰੇ ਵੀ ਗਰਮੀ ਹੈ, ਪਰ ਟਾਈਮ ਸਿਰ ਡਾਲਦੀ ਗਰਮੀ।
ਅੱਛਾ ਜੀ।
ਕੰਮ।
ਆ ਵੋਟ ਕਾਸਟ ਕੀਤੀ ਆਪਣੀ ਮਾਤਾ ਨੇ ਕੀਤਾ, ਕਿਸ ਤਰ੍ਹਾਂ ਵੀ ਕਿੱਦਾਂ ਤੁਹਾਨੂੰ ਲੱਗਦਾ ਵੀ ਵੋਟ ਕਾਸਟ ਕਿਉਂ ਕਰਨਾ ਚਾਹੀਦਾ, ਕਿਉਂ ਕਰਨੀ ਚਾਹੀਦੀ?
ਵੋਟ ਅ- ਡਾਲਣਾ ਚਾਹੀਦਾ ਹਰ ਇੱਕ ਉਮੀਦਵਾਰ ਨੂੰ, ਆਪਣੀ ਪਸੰਦ ਦਾ ਨੇਤਾ ਜੋ ਅੱਛਾ ਕੰਮ ਕਰੇ ਉਹਨੂੰ ਚੁਣੋ।
ਕਿਸ ਤਰ੍ਹਾਂ ਚਾਹੁੰਦੇ ਹੋ? Ludhiana ਬਹੁਤ ਵੱਡਾ ਇੱਕ ਮਾਨਚੈਸਟਰ ਹੈ, ਕਿੱਦਾਂ ਦਾ ਤੁਸੀਂ ਨੇਤਾ ਚਾਹੁੰਦੇ ਹੋ ਵੀ ਸ਼ਹਿਰ
ਜੋ ਅੱਛਾ ਨੇਤਾ ਹੋ, ਜੋ ਕੰਮ ਕਰੇ, ਕਲੀਨ ਰੱਖੇ ਹੋਏ।
ਮੰਨਦਾ ਵੀ ਵੋਟ ਪਾਣਾ, ਮਤਦਾਨ ਕਰਨਾ ਸਭ ਦਾ ਸਾਡਾ ਨੈਤਿਕ ਹੱਕ
ਹੱਕ ਹੈ, ਬਿਲਕੁਲ ਜੀ ਹੱਕ ਹੈ, ਤਾਂ ਹੀ ਟਾਈਮ ਸਿਰ ਆ ਕੇ ਪਾ ਗਏ।
ਅ, ਸੋ ਜਿਹੜੇ ਲੋਕ ਹੈ ਲਗਾਤਾਰ ਸਵੇਰ ਤੋਂ ਆ ਰਹੇ ਤੇ ਆਪਣਾ ਮਤਦਾਨ ਦਾ ਜਿਹੜਾ ਪ੍ਰਯੋਗ ਕਰਦੇ ਆ, ਤੇ ਕਿਤੇ ਨਾ ਕਿਤੇ ਦੱਸਦੀ ਹੈ ਕਿ ਅ, ਅੱਜ ਸਵੇਰ ਤੋਂ ਹੀ ਜਿਹੜਾ ਮੌਸਮ ਨੇ ਹਲਕੀ ਕਰਵਟ ਦਿੱਤੀ, ਬੂੰਦਾਬਾਂਦੀ ਨੇ ਮੌਸਮ 'ਚ ਤਬਦੀਲੀ ਲਿਆ ਕੇ ਜਿਹੜਾ ਖਾਸ ਕਰਕੇ ਬਜ਼ੁਰਗ ਮਹਿਲਾ ਇੱਥੇ ਟਾਈਮ ਸਿਰ ਪਹੁੰਚ ਗਏ। ਤੇ ਇਹ ਉਹ ਜਗ੍ਹਾ ਜਿੱਥੇ ਅ, ਸ਼ਾਹਪੁਰ ਰੋਡ ਦਾ ਏਰੀਆ ਹੈ, ਜਿੱਥੇ ਕੁਛ ਹੀ ਸਮੇਂ ਦੇ ਵਿੱਚ ਜਿਹੜੇ ਅਸ਼ੋਕ ਪ੍ਰੈਸ਼ਰ ਪੱਪੀ ਆਪ ਪਾਰਟੀ ਦੇ ਉਮੀਦਵਾਰ ਆਪਣੀ ਵੋਟ ਕਾਸਟ ਪਰਿਵਾਰ ਵਾਸਤੇ ਆਣਗੇ ਤੇ ਵੋਟ ਕਾਸਟ ਕਰਨਗੇ। ਤੇ ਇਹ ਉਹ ਜਗ੍ਹਾ ਹੈ ਜਿੱਥੇ ਜਿਹੜੀ ਬਕਾਇਦਾ ਜਿਹੜਾ ਇੱਥੇ ਇੰਤਜ਼ਾਮ ਦੀ ਗੱਲ ਕੀਤੀ ਜਾਂਦੀ ਸੀ ਤੇ ਬਕਾਇਦਾ ਪੈਰਾਮਿਲਟਰੀ ਫੋਰਸ ਤੇ ਪੁਲਿਸ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਇੱਥੇ। ਤਾਂ ਤੁਹਾਨੂੰ ਤਸਵੀਰ ਦਿਖਾ ਰਹੇ ਹੈਗੇ ਆ ਤੇ ਜਿਹੜੇ ਆਮ ਲੋਕ ਹੈਗੇ ਇੱਥੇ ਲਗਾਤਾਰ ਆਪਣਾ ਜਿਹੜਾ ਮਤਦਾਨ ਦਾ ਪ੍ਰਯੋਗ ਕਰਨ ਆਏ ਹੈ। ਕਿਤੇ ਨਾ ਕਿਤੇ ਦੱਸਦੇ ਕਿ ਇਹ ਉਹ ਜਗ੍ਹਾ ਜਿੱਥੇ ਕੁਝ ਹੀ ਸਮੇਂ ਬਾਅਦ ਅਸ਼ੋਕ ਪ੍ਰੈਸ਼ਰ ਪੱਪੀ ਆਪਣੇ ਪਰਿਵਾਰ ਸਮੇਤ ਇੱਥੇ ਮਤਦਾਨ ਦਾ ਪ੍ਰਯੋਗ ਕਰਨਗੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਇੱਕ ਜੂਨ ਹੈ, ਬਹੁਤ ਵੱਡਾ ਮਹਾਕੁੰਭ ਹੈ, ਕਿਸ ਤਰ੍ਹਾਂ ਦੇਖਦੇ ਹੋ ਅੱਜ ਮਤਦਾਨ ਕਰਨਾ ਚਾਹੀਦਾ, ਰਾਜਨੀਤਿਕ ਅਧਿਕਾਰ ਹੈ?
बिल्कुल करना चाहिए। अपने वोट का यूटिलाइज़ेशन बहुत इम्पोर्टेंट है हमारे लिए, हमारी कंट्री के लिए।
ਕਿਸ ਤਰ੍ਹਾਂ ਦੇਖਦੇ ਹੋ, ਸ਼ਹਿਰ Ludhiana ਬਹੁਤ ਬੜਾ ਮਾਨਚੈਸਟਰ ਹੈ, ਕਿਸ ਤਰ੍ਹਾਂ ਨੇਤਾ ਚਾਹੁੰਦੇ ਆਮ ਲੋਕ ਵੈਸੇ?
सबके अपने अपने ओपिनियन है। I don't know बाकी सब क्या सोचते हैं, लेकिन वोट ज़रूर डालना चाहिए।
ਕਿੱਦਾਂ ਅੱਜ ਕੈਸਾ ਮੌਸਮ ਰਹਾ ਸੁਬਹ? ਸੁਹਾਵਣਾ ਰਹਾ, ਬੈਟਰ ਰਹਾ ਮੌਸਮ?
बढ़िया है, अच्छा है।
ਸੋ ਲਗਾਤਾਰ ਦੱਸਦੀ ਕਿ ਆਪਣੀ ਵੋਟ ਦਾ ਮਤਦਾਨ ਅਧਿਕਾਰ ਜਿਹੜੇ ਲੋਕ ਇੱਥੇ ਵੋਟ ਪਾਉਣ ਆਏ ਹੈਗੇ। ਸਵੇਰ ਤੋਂ ਹੀ ਮੌਸਮ ਨੇ ਹਲਕੀ ਕਰਵਟੀ ਬੂੰਦਾਬਾਂਦੀ ਜਿਹੜਾ, ਖਾਸ ਕਰਕੇ ਬਜ਼ੁਰਗਾਂ ਦੀ ਗੱਲ ਕੀਤੀ ਤਾਂ ਬਜ਼ੁਰਗ ਇੱਥੇ ਟਾਈਮ ਸਮੇਂ ਸਿਰ ਆ ਕੇ ਆਪਣੇ ਨਾ ਮਤਦਾਨ ਦਾ ਪ੍ਰਯੋਗ ਕੀਤਾ। ਤਾਂ ਕੁਛ ਹੀ ਸਮੇਂ ਬਾਅਦ ਇਸੇ ਜਗ੍ਹਾ ਦੇ ਉੱਪਰ ਆ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪ੍ਰੈਸ਼ਰ ਪੱਪੀ ਆਪਣੇ ਪਰਿਵਾਰ ਸਮੇਤ ਆਪਣੀ ਇੱਥੇ ਵੋਟ ਕਾਸਟ ਕਰਨਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, Ludhiana.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।